ਗੇੜੀ ਬੰਦ ਹੋ ਜਾਣੀ ਆਪਣੀ ਜੀ। ਇਹਦਾ ਘੁੰਮਣਾ ਫੇ ਔਖਾ ਪੈਟਰੋਲ ਤੋਂ ਬਿਨਾਂ ਜੀ, ਸਾਈਕਲ ਤੇ ਤਾਂ ਹੁਣ ਜਾ ਨਹੀਂ ਸਕਦੇ।
ਕੰਮ ਵਾਲਿਆਂ ਲਈ ਔਖਾ ਜ਼ਿਆਦਾ, ਜਿਹੜੇ ਕੰਮ ਕਰ ਕੰਮਾਂ ਕਾਰਾਂ ਵਾਲੇ ਉਹਨਾਂ ਲਈ ਔਖਾ, ਸਾਡੇ ਵਰਗਿਆਂ ਨੇ ਜਿਹੜੇ ਸਵੇਰ ਨੂੰ ਕੰਮਾਂ
ਸਾਲਿਆ ਤੁਸੀਂ ਤਾਂ ਵਿਹਲੇ ਆ। ਕੰਮ ਕਿਹੜਾ ਕਰਦਾ?
ਮੈਂ ਨਾਈ ਕੀ ਦੱਸੀ ਅੰਕਲ ਜੀ, ਬਹੁਤ ਔਖਾ ਹੋ ਗਿਆ ਜੀ।
ਆ ਦੇ
ਕੰਮਾਂ ਕਾਰਾਂ 'ਚ ਔਖਾ ਹੁੰਦਾ, ਜਿੱਦਾਂ ਕਿ ਪੜ੍ਹਾਈ ਕਰਨ ਜਾਂਦੇ ਜ਼ਿਆਦਾ ਮੋਟਰਸਾਈਕਲ ਤੇ ਜਾਂਦੇ ਆ।
ਕੰਮ ਕੰਮ ਕਾਰ ਹੀ ਨਹੀਂ ਕੀ ਕਰਨੇ, ਵਿਹਲੇ ਨਹੀਂ, ਗੇੜੀਆਂ ਨਹੀਂ ਵੱਜਦੀਆਂ ਇਹਨਾਂ ਦੀਆਂ ਜੀ।
ਅੱਗੇ ਤਾਂ ਅੱਗੇ ਤਾਂ ਸਾਈਕਲਾਂ ਸੂਕਲਾਂ ਚੱਲ ਜਾਂਦੇ, ਅੱਜ ਕੱਲ੍ਹ ਮੋਟਰਸਾਈਕਲਾਂ ਤੇ ਜਾਂਦੇ, ਉਹਦੇ ਕਰਕੇ ਬਹੁਤ ਔਖਾ ਹੋਇਆ ਜੀ। ਕੀ ਦੱਸੀਏ।
ਆਹ ਦਿਖਾਓ ਜੀ ਇੱਧਰ,
ਆ ਦੇ ਲਓ, ਆਪ ਇੱਕ ਦੂਜੇ ਦਾ ਤੇਲ ਕੱਢ ਕੇ ਟ੍ਰਾਂਸਫਰ ਕਰ ਰਿਹਾ, ਕਿਉਂਕਿ ਤੇਲ ਜਿਹੜਾ ਪੈਟਰੋਲ ਪੰਪ ਤੋਂ ਨਹੀਂ ਮਿਲ ਰਿਹਾ,
ਤੇ ਪੈਂਦਾ ਬੋਤਲ।
ਬੋਤਲਾਂ 'ਚ ਦੇ ਨਹੀਂ ਰਹੇ ਜੀ।
ਦੇ ਨਹੀਂ ਰਹੇ, ਕਹਿੰਦੇ ਦੇ ਨਹੀਂ ਰਹੇ। ਹਾਲਾਤ ਇਹ ਇੱਥੇ ਤੱਕ ਹੋ ਚੁੱਕੇ ਆ ਕਿ ਹੁਣ ਇੱਕ ਦੂਜੇ ਦਾ ਸਹਾਰਾ ਬਣ ਰਹੇ ਆ। ਹਾਂਜੀ, ਕੀ ਕਹਿਣਾ?
ਉਹ ਮੈਂ ਤਾਂ ਚਾਹੁੰਦੇ ਹੋ?
ਦੱਸ ਦੇ, ਇਹ ਕਾਹਦੇ ਬਾਰੇ ਆ?
ਇਹ ਤਾਂ ਗੂੰਗਾ ਆ ਜੀ।
ਸੋ ਕੀ ਕਹਿਣਾ ਚਾਹੁੰਦੇ ਛੋਟੇ, ਜੋ ਆਹ ਹਾਲਾਤ ਬਣੇ ਹੋਏ ਨੇ? ਆ ਦੇ
ਕੀ ਦੱਸੀ ਅੰਕਲ ਜੀ, ਬਹੁਤ ਔਖਾ ਹੋ ਗਿਆ ਜੀ। ਕੰਮਾਂ ਕਾਰਾਂ 'ਚ ਔਖਾ ਹੁੰਦਾ, ਜਿੱਦਾਂ ਕਿ ਪੜ੍ਹਾਈ ਕਰਨ ਜਾਂਦੇ ਜ਼ਿਆਦਾ ਮੋਟਰਸਾਈਕਲ ਤੇ ਜਾਂਦੇ ਆ।
ਕੰਮ ਕੰਮ ਕਾਰ ਹੀ ਨਹੀਂ ਕੀ ਕਰਨੇ, ਵਿਹਲੇ ਨਹੀਂ, ਗੇੜੀਆਂ ਨਹੀਂ ਵੱਜਦੀਆਂ ਇਹਨਾਂ ਦੀਆਂ ਜੀ।
ਅੱਗੇ ਤਾਂ ਅੱਗੇ ਤਾਂ ਸਾਈਕਲਾਂ ਸੂਕਲਾਂ ਚੱਲ ਜਾਂਦੇ, ਅੱਜ ਕੱਲ੍ਹ ਮੋਟਰਸਾਈਕਲਾਂ ਤੇ ਜਾਂਦੇ, ਉਹਦੇ ਕਰਕੇ ਬਹੁਤ ਔਖਾ ਹੋਇਆ ਜੀ। ਕੀ ਦੱਸੀਏ।
ਆਹ ਦਿਖਾਓ ਜੀ ਇੱਧਰ,
ਆ ਦੇ ਲਓ, ਆਪ ਇੱਕ ਦੂਜੇ ਦਾ ਤੇਲ ਕੱਢ ਕੇ ਟ੍ਰਾਂਸਫਰ ਕਰ ਰਿਹਾ, ਕਿਉਂਕਿ ਤੇਲ ਜਿਹੜਾ ਪੈਟਰੋਲ ਪੰਪ ਤੋਂ ਨਹੀਂ ਮਿਲ ਰਿਹਾ,
ਤੇ ਪੈਂਦਾ ਬੋਤਲ।
ਬੋਤਲਾਂ 'ਚ ਦੇ ਨਹੀਂ ਰਹੇ ਜੀ।
ਦੇ ਨਹੀਂ ਰਹੇ, ਕਹਿੰਦੇ ਦੇ ਨਹੀਂ ਰਹੇ। ਹਾਲਾਤ ਇਹ ਇੱਥੇ ਤੱਕ ਹੋ ਚੁੱਕੇ ਆ ਕਿ ਹੁਣ ਇੱਕ ਦੂਜੇ ਦਾ ਸਹਾਰਾ ਬਣ ਰਹੇ ਆ। ਹਾਂਜੀ, ਕੀ ਕਹਿਣਾ?
ਉਹ ਮੈਂ ਤਾਂ
ਦੱਸ ਦੇ, ਇਹ ਕਾਹਦੇ ਬਾਰੇ ਆ?
ਇਹ ਤਾਂ ਗੂੰਗਾ ਆ ਜੀ।
ਸੋ ਹਾਂ, ਉਹ ਮੈਂ ਆਹ ਗੱਲ ਤੁਸੀਂ ਕਹਿੰਦੇ ਗੇੜੀਆਂ ਵੀ ਬੰਦ ਹੋ ਜਾਣੀਆਂ।
ਹੋਰ ਸਾਰਾ ਕੁਝ।
ਗੇੜੀਆਂ ਗੱਲ ਇਦਾਂ ਹੈ ਜੀ ਵੀ ਗੇੜੀ ਬੰਦ ਹੋ ਜਾਣੀ ਆਪਣੀ ਜੀ। ਇਹਦਾ ਘੁੰਮਣਾ ਫੇ ਔਖਾ ਪੈਟਰੋਲ ਤੋਂ ਬਿਨਾਂ ਜੀ, ਸਾਈਕਲ ਤੇ ਤਾਂ ਹੁਣ ਜਾ ਨਹੀਂ ਸਕਦੇ।
ਇਹ ਤਾਂ ਵਿਹਲੇ ਬੰਦੇ ਆ ਜੀ, ਕੰਮ ਵਾਲਿਆਂ ਲਈ ਔਖਾ ਜ਼ਿਆਦਾ, ਜਿਹੜੇ ਕੰਮ ਕਰ ਕੰਮਾਂ ਕਾਰਾਂ ਵਾਲੇ ਉਹਨਾਂ ਲਈ ਔਖਾ, ਸਾਡੇ ਵਰਗਿਆਂ ਨੇ ਜਿਹੜੇ ਸਵੇਰ ਨੂੰ ਕੰਮਾਂ ਕਾਰਾਂ ਜਾਂਦੇ।
ਸਾਲਿਆ ਤੁਸੀਂ ਤਾਂ ਵਿਹਲੇ ਆ। ਕੰਮ ਕਿਹੜਾ ਕਰਦਾ?
ਮੈਂ ਨਾਈ ਦਾ ਕੰਮ ਕਰਦਾ।
ਆਪਾਂ ਫੋਰ ਇਹਨੂੰ ਪੁੱਛ।
ਏਦਾਂ ਹੀ।